ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਸਾਰੰਗ ਕੀ ਵਾਰ, ਮਹੱਲਾ ਚੌਥਾ। ਰਾਏ ਮਹਿਮੇ ਹਸਨੇ ਕੀ ਧੁਨ।
ਕੀ ਪਦ ਤੇ ਰੁਕਣਾ ਹੈ। ਰਾਏ ਮਹਿਮੇ ਹਸਨੇ ਕੀ ਧੁਨ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਦੂਜਾ। ਗੁਰ ਕੁੰਜੀ ਪਾਹੂ ਨਿਵਲ।
ਗੁਰ ਕੁੰਜੀ ਪਾਹੂ ਨਿਵਲ, ਪਾਹੂ ਪਦ ਤੇ ਠਮਕ ਲੱਗੇਗੀ। ਗੁਰ ਕੁੰਜੀ ਪਾਹੂ ਨਿਵਲ।
ਮਨ ਕੋਠਾ ਤਨ ਛਤ। ਨਾਨਕ ਗੁਰ ਬਿਨ ਮਨ ਕਾ ਤਾਕ ਨ ਉਗੜੈ, ਅਵਰ ਨ ਕੁੰਜੀ ਹੱਥ। ਮਹੱਲਾ ਪਹਿਲਾ। ਨਾ ਭੀਜੈ ਰਾਗੀ ਨਾਦੀ ਬੇਦ।
ਇਹ ਸਾਰੇ ਭੀਜੈ ਪਦ ਤੇ ਹੀ ਵਿਸਰਾਮ ਹਨ।
ਨਾ ਭੀਜੈ ਸੁਰਤੀ ਗਿਆਨੀ ਜੋਗ। ਨਾ ਭੀਜੈ ਸੋਗੀ ਕੀਤੈ ਰੋਜ। ਨਾ ਭੀਜੈ ਰੂਪੀ ਮਾਲੀ ਰੰਗ।
ਹਾਂ, ਇਹ ਬਿੰਦੀਆਂ, ਰੂਪੀ ਮਾਲੀ ਰੰਗ।
ਨਾ ਭੀਜੈ ਤੀਰਥ ਭਵਿਐ ਨੰਗ। ਨਾ ਭੀਜੈ ਦਾਤੀ ਕੀਤੈ ਪੁੰਨ। ਨਾ ਭੀਜੈ ਬਾਹਰ ਬੈਠਿਆ ਸੁੰਨ। ਨਾ ਭੀਜੈ ਭੇੜ ਮਰਹਿ ਭੇੜ ਸੂਰ। ਨਾ ਭੀਜੈ ਕੇਤੇ ਹੋਵਹਿ ਧੂੜ। ਲੇਖਾ ਲਿਖੀਐ ਮਨ ਕੈ ਭਾਇ। ਨਾਨਕ ਭੀਜੈ ਸਾਚੈ ਨਾਇ। ਮਹੱਲਾ ਪਹਿਲਾ। ਨਵ ਛੇ ਖਾਟਕਾ ਕਰੇ ਵਿਚਾਰ।
ਨਵ ਛੇ ਖਾਟ ਕਾ, ਖਾਟ ਪੋਲਾ ਬੋਲਣਾ। ਨਵ ਛੇ ਖਾਟ ਕਾ ਕਰੇ ਵਿਚਾਰ।
ਨਵ ਛੇ ਖਾਟ ਕਾ ਕਰੇ ਵਿਚਾਰ। ਨਿਸ ਦਿਨ ਉਚਰੈ ਭਾਰ ਅਠਾਰ। ਤੇਨ ਭੀ ਅੰਤ ਨ ਪਾਇਆ ਤੋਹਿ। ਨਾਮ ਬਿਹੂਣ ਮੁਕਤ ਕਿਉ ਹੋਏ। ਨਾਭ ਵਸਤ ਬ੍ਰਹਮੈ ਅੰਤ ਨ ਜਾਣਿਆ। ਗੁਰਮੁਖ ਨਾਨਕ ਨਾਮ ਪਛਾਣਿਆ।
ਇਹ ਨਾਭ ਵਸਤ ਤੇ ਵਿਸਰਾਮ ਲੱਗੇਗਾ। ਬ੍ਰਹਮੈ, ਇੱਥੇ ਯਮਕ ਲਾ ਦੇਣੀ ਹੈ। ਬ੍ਰਹਮੈ ਅੰਤ ਨਾ ਜਾਣਿਆ।
ਗੁਰਮੁਖ ਨਾਨਕ।
ਗੁਰਮੁਖ ਨਾਨਕ ਨਾਮ ਪਛਾਣਿਆ।
ਪੌੜੀ। ਆਪੇ ਆਪ ਨਿਰੰਜਨ ਜਿਨ ਆਪ ਉਪਾਇਆ। ਆਪੇ ਖੇਲ ਰਚਾਇਓਣ ਸਭ ਜਗਤ ਸਬਾਇਆ। ਤ੍ਰੈ ਗੁਣ ਆਪ ਸਿਰਜਿਅਨ ਮਾਇਆ ਮੋਹ ਵਧਾਇਆ। ਗੁਰ ਪ੍ਰਸਾਦੀ ਉਬਰੇ ਜਿਨ ਭਾਣਾ ਭਾਇਆ। ਨਾਨਕ ਸੱਚ ਵਰਤਦਾ ਸਭ ਸੱਚ ਸਮਾਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।